ਭਗਵੰਤ ਮਾਨ, ਹਰਪਾਲ ਸਿੰਘ ਚੀਮੇ ਵਰਗੇ ਜਦੋਂ ਚੋਣ ਪ੍ਰਚਾਰ ਤੇ ਜਾਂਦੇ ਸੀ ਔਰ ਸਾਡੇ ਸਾਥੀ ਤਖਤੀਆਂ ਲਈ ਬੈਠੇ ਸੀਗੇ ਮੂਹਰੇ ਇਸ ਤਰ੍ਹਾਂ ਧਰਨੇ ਦੇ ਵਿੱਚ ਜਿਵੇਂ ਆਪਾਂ ਬੈਠੇ, ਕੱਚੇ ਮੁਲਾਜ਼ਮ ਪੱਕੇ ਕਰੋ, ਡੀਏ ਦੀਆਂ ਕਿਸ਼ਤਾਂ ਜਾਰੀ ਕਰੋ, ਰਹਿੰਦਾ ਪੇ ਕਮਿਸ਼ਨ ਦੀ ਰਿਪੋਰਟ ਦਾ ਏਰੀਅਰ ਤੁਰੰਤ ਦਿਓ, ਦੋ ਨਾੜ ਦੇ ਗੁਣਾਂਕ ਦੇ ਨਾਲ ਪੈਨਸ਼ਨ ਸਾਥੀਆਂ ਨੂੰ ਵਾਧਾ ਦਿਓ, ਜਜ਼ੀਆ ਟੈਕਸ ਦੋ ਸੌ ਰੁਪਏ ਲਾਇਆ ਉਹਨੂੰ ਬੰਦ ਕਰੋ। ਇਹ ਤੁਸੀਂ ਫੋਟੋਆਂ ਦੇਖ ਸਕਦੇ ਹੋ ਬਈ ਬਹੁਤੇ ਸਾਥੀਆਂ ਨੇ ਗਰੁੱਪ 'ਚ ਪਾਈਆਂ। ਚੀਮਾ ਲਈ ਬੈਠਾ ਹਰਪਾਲ ਸਿੰਘ ਚੀਮਾ ਤਖਤੀ, ਭਗਵੰਤ ਮਾਨ ਲਈ ਬੈਠਾ ਤਖਤੀ, ਸਾਡੇ ਨਾਲ ਫੋਟੋ ਖਿਚਾ ਰਹੇ ਹੈ। ਅੱਜ ਉਹੀ ਬੇਈਮਾਨ ਦਾ ਸਾਰੀਆਂ ਗੱਲਾਂ ਤੋਂ ਸਾਥੀਓ ਮੁਨੱਕਰ ਹੋਏ ਬੈਠੇ ਹੈ। ਸਾਡੀਆਂ ਜਥੇਬੰਦੀਆਂ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਹੈ ਜਿਹੜਾ, ਉਹਨੂੰ ਸਾਥੀਓ ਅੱਠ ਮੀਟਿੰਗਾਂ ਦੇ ਦਿੱਤੀਆਂ ਇਸ ਬੇਈਮਾਨ ਨੇ, ਮੁੱਖ ਮੰਤਰੀ ਨੇ। ਇੱਕ ਵੀ ਮੀਟਿੰਗ ਉਹਨੇ ਸਿਰੇ ਨਹੀਂ ਚੜਾਈ। ਜਦੋਂ ਟਾਈਮ ਆਉਂਦਾ ਸਾਥੀਓ ਮੀਟਿੰਗ ਨੂੰ ਅੱਗੇ ਪਾ ਦਿੰਦਾ ਹੈ, ਜਦੋਂ ਟਾਈਮ ਨੇੜੇ ਆਉਂਦਾ ਮੀਟਿੰਗ ਨੂੰ ਅੱਗੇ ਪਾ ਦਿੰਦਾ ਹੈ, ਕਿਉਂਕਿ ਸਾਥੀਓ ਤੁਹਾਡੇ ਜਿਹੜੇ ਸੂਝਵਾਨ ਸਾਥੀਆਂ ਦੇ ਨਾਲ ਉਹ ਸਾਥੀਓ ਆਦਾਨ ਪ੍ਰਦਾਨ ਗੱਲਾਂ ਦਾ ਕਰ ਨਹੀਂ ਸਕਦਾ, ਜਵਾਬ ਦੇਣ ਦੀ ਜ਼ਰੂਰਤ ਨਹੀਂ ਰੱਖਦਾ ਕਿ ਸਾਡੀ ਲੀਡਰਸ਼ਿਪ ਸਿਆਣੀ ਹੈ ਕਿ ਉਹਨਾਂ ਨੇ ਬਹਿਸ ਕਰਨੀ ਹੈ, ਬਹਿਸ ਦੇ ਵਿੱਚ ਭਾਗ ਨਹੀਂ ਲੈਂਦਾ, ਸਿੱਧੀ ਗੱਲਬਾਤ ਕਰਨ ਨੂੰ ਤਿਆਰ ਨਹੀਂ। ਔਰ ਹੁਣ ਉਹਨੇ ਕਮੇਟੀਆਂ ਬਣਾਤੀਆਂ, ਦੋ ਦੋ ਕਮੇਟੀਆਂ ਬਣਾਤੀਆਂ, ਕਹਿੰਦਾ ਮੁਲਾਜ਼ਮ ਮੰਗਾਂ ਤੇ ਗੱਲ ਕਰਨਗੀਆਂ। ਇਹ ਸਾਥੀਓ ਭੁਲੇਖੇ 'ਚ ਨਾ ਰਹਿ ਜਾਓ, ਇਸ ਬੇਈਮਾਨ ਨੇ ਆਪਣੇ ਪੰਜ ਸਾਲ ਟਪਾਉਣੇ ਐ, ਤਿੰਨ ਸਾਲ ਟਪਾਤੇ ਨੇ ਝੂਠੇ ਲਾਰਿਆਂ ਦੇ ਵਿੱਚ, ਟਾਈਮ ਦੇ ਦੇ ਕੇ ਅੱਗੇ ਜਾ ਰਿਹਾ ਹੈ। ਔਰ ਹੁਣ ਕਮੇਟੀਆਂ ਬਣਾਤੀਆਂ, ਕਮੇਟੀਆਂ ਨੇ ਆਪਣੀ ਰਿਪੋਰਟ ਹੈ ਜਿਹੜੀ ਸਾਲ ਛੇ ਮਹੀਨਿਆਂ ਤੋਂ ਸਰਕਾਰ ਨੂੰ ਦੇਣੀ ਹੈ, ਸਰਕਾਰ ਨੇ ਫਿਰ ਉਹਦੇ 'ਚ ਅਮੈਂਡਮੈਂਟ ਕਰਨੀ ਹੈ ਔਰ ਜਦੋਂ ਲਾਗੂ ਕਰਨੀ ਹੈ ਸਾਡਾ ਰੌਲਾ ਫੇਰ ਸਰਕਾਰ ਨਾਲ ਪੈਣਾ ਹੈ ਕਿ ਸਾਨੂੰ ਇਸ ਤਰ੍ਹਾਂ ਚਾਹੀਦਾ ਬੈਨੀਫਿਟ, ਇਸ ਤਰ੍ਹਾਂ ਨਹੀਂ ਚਾਹੀਦਾ। ਉਹ ਸਾਥੀ ਇਸ ਤਰ੍ਹਾਂ ਉਹਨੇ ਪੰਜ ਸਾਲ ਟਪਾ ਦੇਣੇ। ਇਸ ਕਰਕੇ ਸਾਡੇ ਸਾਂਝੇ ਪਲੇਟਫਾਰਮ ਨੇ ਇਹ ਪਹਿਲਾਂ ਹੀ ਅਨਾਉਂਸ ਕਰ ਦਿੱਤੀਆਂ ਤਰੀਕਾਂ, ਬਾਈ, ਤੇਈ ਤੇ ਚੌਵੀ ਅਨਾਉਂਸ ਕੀਤੀ ਸੀ। ਉਹਨਾਂ ਨੂੰ ਪਤਾ ਸੀ ਇਸ ਗੱਲ ਦਾ ਕਿ ਇਹ ਝੂਠਾ ਮੁੱਖ ਮੰਤਰੀ ਨੇ ਫੇਰ ਭੱਜਣਾ, ਸਾਡੇ ਨਾਲ ਇਹਨੇ ਮੀਟਿੰਗ ਨਹੀਂ ਕਰਨੀ। ਇਸ ਕਰਕੇ ਬਾਈ, ਤੇਈ, ਚੌਵੀ ਦੀਆਂ ਅਰਥੀਆਂ ਜਿਹੜੀਆਂ ਉਹ ਆਪਾਂ ਫੂਕੀਆਂ ਦੋਸਤੋ, ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਫੂਕੀਆਂ। ਉਹਦੇ ਵਿੱਚ ਇਹ ਵੀ ਨਾਲ ਦੀ ਨਾਲ ਦਿੱਤਾ ਕਿ ਵਿਧਾਨ ਸਭਾ ਦਾ ਸੈਸ਼ਨ ਇੱਕ ਦੋ ਚੱਲ ਰਿਹਾ ਹੈ। ਸਾਡੇ ਸਾਥੀਆਂ ਨੇ, ਸੂਝਵਾਨ ਲੀਡਰਸ਼ਿਪ ਨੇ ਪੰਜਾਬ ਦੀ ਨੇ ਇਹ ਅਨਾਉਂਸ ਕਰਤਾ ਕਿ ਤਿੰਨ ਤਰੀਕ ਨੂੰ ਵਿਧਾਨ ਸਭਾ ਵੱਲ ਕੂਚ ਕਰਾਂਗੇ, ਬੈਰੀਕੇਡ ਤੋੜਾਂਗੇ ਔਰ ਉਹਨੂੰ ਪੁੱਛਾਂਗੇ ਕਿ ਅਸੀਂ ਤੇਰੀ ਇਹ ਜਿਹੜੀ ਵਿਧਾਨ ਸਭਾ ਦਾ ਸੈਸ਼ਨ ਹੈ ਚੱਲਣ ਨਹੀਂ ਦੇਣਾ। ਇਹ ਸਾਥੀਓ ਇਹ ਅਨਾਉਂਸ ਕੀਤਾ ਹੋਇਆ ਹੈ। ਅਨਾਉਂਸ ਇਹ ਵੀ ਕਰ ਦਿੱਤਾ ਹੈ ਕਿ ਅੱਠ ਤਰੀਕ ਨੂੰ ਗਿੱਦੜਬਾਹੇ ਦੀ ਧਰਤੀ ਦੇ ਉੱਤੇ ਜਿੱਥੇ ਬਾਈ ਇਲੈਕਸ਼ਨ ਹੋ ਰਹੇ ਹੈ, ਜਿਵੇਂ ਤੁਸੀਂ ਮਨਪ੍ਰੀਤ ਬਾਦਲ ਨੂੰ ਇੱਥੇ ਚੰਗੀ ਤਰ੍ਹਾਂ ਉਹਦੀ ਫੱਟੀ ਪੋਚੀ ਸੀ, ਆਪਾਂ ਗਿੱਦੜਬਾਹੇ ਦੇ ਵਿੱਚ ਵੀ ਜਾ ਕੇ ਭਗਵੰਤ ਮਾਨ ਦਾ ਕੈਂਡੀਡੇਟ ਪਾਉਣ ਦੀ ਆ ਜਿਹੜਾ ਨਵਾਂ ਢਿੱਲੋਂ ਆਇਆ, ਕੋਈ ਉਹ ਹੋਵੇ, ਕੋਈ ਮਨਪ੍ਰੀਤ ਹੋਵੇ ਜਾਂ ਕੋਈ ਹੋਰ ਹੋਵੇ, ਸਾਥੀਓ, ਆਪਾਂ ਸਭ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।